ਪਹਿਲਾਂ ਸ਼ੁਰੂਆਤ ਆਪਾਂ ਅਖਬਾਰ ਦੀ ਸੁਰਖੀ ਤੋਂ ਹੀ ਕਰਾਂਗੇ ਕਿ ਇੱਕ ਨਿਊਜ਼ ਆਂਦੀ ਹੈ ਦੀਵਾਲੀ ਨੂੰ ਲੈ ਕੇ।
ਤੇ ਉੱਥੇ ਬੈਠੇ ਨੇ ਆਪਣੇ ਪਿਓ ਵਾਲਾ ਐਲਾਨ ਕਰਤਾ ਕਿ ਇੱਕ ਇੱਕ ਲੱਖ ਡਾਲਰ ਮੈਂ ਇੱਕ ਇੱਕ ਪਰਿਵਾਰ ਨੂੰ ਦੇਵਾਂਗਾ।
ਬਿਲਕੁਲ।
ਇੱਕ ਪੰਜਾਬ ਦਾ ਪਰਿਵਾਰ ਉੱਠ ਕੇ ਦੱਸੇ ਕਿ ਮੈਨੂੰ ਤੁਹਾਨੂੰ ਇੱਕ ਲੱਖ ਡਾਲਰ ਆਇਆ ਵਾ। ਉਹ ਜਿਹੜਾ ਖਾਲੀ ਸਥਾਨ ਹੈ ਉਹ ਕਿੱਥੇ ਬਣਨਾ ਸਥਾਨ, ਜਿਹਦਾ ਕੋਈ ਸਥਾਨ ਹੀ ਨਹੀਂ।
ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਇੱਕ ਸ਼ਬਦ ਤੇ ਆ ਕੇ ਖਰਾਬ ਹੋ ਰਿਹਾ, ਪ੍ਰਵਾਸੀ।
ਦੇਖੋ, ਜੇ ਕਹਿੰਦੇ ਜੀ ਕਿ ਭਈਏ ਭਜਾਓ ਪੰਜਾਬ ਬਚਾਓ, ਤੇ ਅੱਜ ਅਸੀਂ ਜਿਹੜੇ ਬਾਹਰ ਦੇ ਮੁਲਕ ਜਾ ਕੰਮ ਕਰਦੇ, ਅਸੀਂ ਭਈਏ ਵਰਗੇ ਕੰਮ ਕਰਦੇ ਨਾ।
कोविड के टाइम में पूरे प्रवासी एकदम पंजाब छोड़ गए। मुझे मालूम है निटिंग इंडस्ट्री, पूरी textile industry, knitting industry, Punjab, Ludhiana is known as Manchester of India और ये मैनचेस्टर ऑफ इंडिया हॉल्ट पर आ गया था।
ਯਾ
ਜੋ ਬਰਸਾਤ ਨਾਲ ਪਾਣੀ ਦੇ ਨਾਲ ਜੋ ਟ੍ਰੈਜਡੀ ਹੋਈ ਹੈ, ਸਾਨੂੰ ਸਾਰਿਆਂ ਨੂੰ ਉਧਰ ਧਿਆਨ ਦੇਣਾ ਚਾਹੀਦਾ, ਨਾ ਕਿ ਉੱਧਰ ਧਿਆਨ ਹਟਾ ਕੇ ਕਿ ਪ੍ਰਵਾਸੀ ਮੁੱਦਾ ਲੈ ਕੇ ਜਾਣਾ ਚਾਹੀਦਾ। ਇਹ ਗਲਤ ਮੁੱਦਾ ਲੈ ਕੇ ਜਾ ਰਹੇ ਨੇ ਕੁਝ ਬੰਦੇ ਆਪਣੀ ਰਾਜਨੀਤੀ ਰੋਟੀਆਂ ਸੇਕਣ ਵਾਸਤੇ। ਕੁਝ ਬੰਦੇ ਮੈਂ ਕਹਾਂਗਾ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ headlines24. ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕਈ ਅਜਿਹੇ ਮੁੱਦੇ ਹੁੰਦੇ ਨੇ ਜੋ ਕਿ ਅਖਬਾਰ ਦੀ ਸੁਰਖੀਆਂ ਬਣ ਜਾਂਦੇ ਨੇ, ਜਿਸ ਤੋਂ ਬਾਅਦ ਵਾਦ ਤੇ ਅ, ਵਿਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਕਈ ਲੋਕ ਹੁੰਦੇ ਨੇ ਜੋ ਸੜਕਾਂ ਤੇ ਉਤਰ ਕੇ ਆਪਣੀਆਂ ਭਾਵਨਾਵਾਂ ਨੂੰ ਵਿਅਕਤ ਕਰਦੇ ਨੇ ਤੇ ਕਈ ਇੰਟਰਵਿਊ ਰਾਹੀਂ ਆਪਣੀਆਂ ਗੱਲਾਂ ਕੈਮਰੇ ਮੂਹਰੇ ਰੱਖਦੇ ਨੇ, ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿੰਦੇ ਹੋ। ਲੇਕਿਨ ਅੱਜ ਅਜਿਹਾ ਮੁੱਦਾ ਇੱਕ ਲੈ ਕੇ ਆਪਾਂ ਬੈਠੇ ਹਾਂ ਜਿਸ ਤੇ ਪ੍ਰਤੀਕਿਰਿਆ ਜ਼ਰੂਰੀ ਹੈ, ਲੇਕਿਨ ਖਾਸ ਕਰ ਇਸ ਤੇ ਐਕਸ਼ਨ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਾਂਗੇ ਰਾਸ਼ਟਰੀ shiv sena ਸੰਘ ਦੇ ਪ੍ਰੈਜ਼ੀਡੈਂਟ ਰਾਹੁਲ ਦੁਆ ਜੀ, ਜੋ ਕਿ ਮੇਰੇ ਨਾਲ ਮੌਜੂਦ ਨੇ, ਤੇ ਸਪੋਕਸਪਰਸਨ ਰਾਜੇਸ਼ ਸਹਿਗਲ ਜੀ ਨੇ, ਜੋ ਕਿ ਸਾਡੇ ਨਾਲ ਮੌਜੂਦ ਨੇ ਅੱਜ।
ਜੈ ਸ਼੍ਰੀ ਰਾਮ,
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਸਰ।
जय श्री राम, जय श्री राम।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਸਰ। ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਅਖਬਾਰ ਦੀ ਸੁਰਖੀ ਤੋਂ ਹੀ ਕਰਾਂਗੇ ਕਿ ਇੱਕ ਨਿਊਜ਼ ਆਂਦੀ ਹੈ ਦੀਵਾਲੀ ਨੂੰ ਲੈ ਕੇ, ਜੋ ਕਿ ਅਜਿਹੇ ਬੰਦੇ ਵੱਲੋਂ ਮਤਲਬ ਕਿ ਕੁਝ ਕਿਹਾ ਜਾਂਦਾ ਹੈ ਜਨਤਾ ਨੂੰ, ਕਿਤੇ ਨਾ ਕਿਤੇ ਉਸ ਬੰਦੇ ਨੂੰ ਟੈਗ ਵੀ ਇਹ ਦਿੱਤਾ ਗਿਆ ਕਿ ਮਾਹੌਲ ਖਰਾਬ ਕਰਨ ਲਈ ਜ਼ੁਬਾਨ ਤੋਂ ਕੋਈ ਵੀ ਸ਼ਬਦ ਨਿਕਾਲਿਆ ਜਾਂਦਾ ਹੈ। ਸੋ ਇਸ ਸੁਰਖੀ ਨੂੰ, ਇਸ ਖਬਰ ਨੂੰ ਕੀ ਕੀ ਗੁਰਪਤਵੰਤ ਸਿੰਘ ਪੰਨੂ ਦਾ ਸਰ।
ਤੁਸੀਂ ਕਿਹਦਾ ਨਾਮ ਲੈ ਰਹੇ ਹੋ ਮੈਡਮ? ਮੈਡਮ, ਮੈਂ ਤੁਹਾਨੂੰ ਸ਼ਾਇਦ ਤੁਹਾਡੀ ਪਹਿਲੀ ਇੰਟਰਵਿਊ 'ਚ ਵੀ ਦੋ ਕਿਹਾ, ਕਈ ਵਾਰ ਦੱਸਿਆ ਹੋਇਆ, ਉਹ ਨਾ ਇਨਸਾਨ ਨਹੀਂ ਹੈ, ਉਹ ਕੋਈ ਪ੍ਰਜਾਤੀ ਹੈ ਜਿਹੜੀ ਲੁਪਤ ਹੋ ਚੁੱਕੀ ਹੈ।
ਜੀ ਜੀ
ਉਹ ਇਨਸਾਨ ਦਾ ਕਿਉਂਕਿ ਨਾ ਤੋਂ ਸਿੱਖਾਂ 'ਚ ਹੈ, ਨਾ ਹਿੰਦੂਆਂ 'ਚ ਹੈ, ਨਾ ਮੁਸਲਮਾਨਾਂ 'ਚ ਹੈ, ਨਾ ਈਸਾਈ 'ਚ। ਉਹ ਪ੍ਰਜਾਤੀ ਜਿਹੜੀ ਲੁਪਤ ਹੋ ਚੁੱਕੀ ਹੈ। ਉਹਦਾ ਇੱਕੋ ਇੱਕੋ ਕੰਮ ਹੈ ਕਿ ਜਵਾ- ਜਵਾਨ ਜਿਹੜੀ ਪ- ਪੰਜਾਬ ਦੇ ਮਾਹੌਲ ਖਰਾਬ ਕਰਨਾ, ਜਵਾਨ ਜਿਹੜੇ ਮੁੰਡੇ ਨੇ ਉਹਨਾਂ ਨੂੰ ਭੜਕਾਉਣਾ ਔਰ ਜਿਹੜਾ ਦੇਸ਼ ਦਾ ਮਾਹੌਲ ਖਰਾਬ ਕਰਨਾ, ਕਿਉਂਕਿ ਉਹਨੇ ਆਪ ਤਾਂ ਇੰਡੀਆ 'ਚ ਆਉਣਾ ਨਹੀਂ ਹੈ ਔਰ ਇੰਡੀਆ ਦਾ ਮਾਹੌਲ ਖਰਾਬ ਕਰ ਰਿਹਾ ਵਾ।
ਸਰ, ਜਿਸ ਵਿਲੁਪਤ ਪ੍ਰਜਾਤੀ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਵਿਲੁਪਤ ਪ੍ਰਜਾਤੀ ਬਰਸਾਤੀ ਡੰਡੂ ਡੱਡੂ ਵਾਂਗੂ ਕਿਉਂ ਨਿਕਲ ਕੇ ਬਾਰ-ਬਾਰ ਆ ਰਿਹਾ?
ਹਾਂਜੀ ਹਾਂਜੀ।
ਕੀ ਕਾਰਨ ਸਮਝ ਰਹੇ ਹੋ?
ਦੇਖੋ ਮੈਡਮ, ਜੇ ਇੰਨਾ ਇੰਨਾ ਜੇ ਵਧੀਆ ਬੰਦਾ ਹੁੰਦਾ, ਜੇ ਮੈਂ ਜੇ ਵਰਡ ਕਹਿਣਾ ਚਾਹੁੰਦਾ ਵਾਂ, ਅੱਜ ਪੰਜਾਬ ਵਿੱਚ ਐਡੀ ਤ੍ਰਾਸਦੀ ਹੋਈ ਹੈ, ਐਡੀ ਬਾੜ੍ਹ ਆਈ ਹੈ, ਠੀਕ ਹੈ ਨਾ। ਮੈਂ ਹੁਣ ਇਹ ਨਹੀਂ ਕਹਿਣਾ ਚਾਹੁੰਦਾ ਕਿ ਰਾਸ਼ਟਰੀ shiv sena ਨੇ ਕੀ ਕੀਤਾ, ਮੈਂ ਆਪਣੀ ਗੱਲ ਨਹੀਂ ਕਰਨਾ ਚਾਹੁੰਦਾ। ਇੰਨਾ ਹੋਇਆ ਵੈ ਤੇ ਉੱਥੇ ਬੈਠੇ ਨੇ ਆਪਣੇ ਪਿਓ ਵਾਲਾ ਐਲਾਨ ਕਰਤਾ ਕਿ ਇੱਕ ਇੱਕ ਲੱਖ ਡਾਲਰ ਮੈਂ ਇੱਕ ਇੱਕ ਪਰਿਵਾਰ ਨੂੰ ਦੇਵਾਂਗਾ।
ਬਿਲਕੁਲ।
ਇੱਕ ਪੰਜਾਬ ਦਾ ਪਰਿਵਾਰ ਉੱਠ ਕੇ ਦੱਸੇ ਕਿ ਮੈਨੂੰ ਤੁਹਾਨੂੰ ਇੱਕ ਲੱਖ ਡਾਲਰ ਆਇਆ ਵਾ। ਨੰਬਰ ਇੱਕ।
ਇੱਥੇ ਜਿਹੜੇ ਗ- ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਗੁੰਮਰਾਹ ਕਰਕੇ ਕਿ ਲਿਖ ਕਹਿੰਦੇ ਸਲੋਗਨ ਲਿਖੋ ਜੀ ਖਾਲਿਸਤਾਨ ਖਾਲਿਸਤਾਨ।
ਹੂੰ।
ਉਹ ਜਿਹੜਾ ਖਾਲੀ ਸਥਾਨ ਹੈ, ਉਹ ਕਿੱਥੇ ਬਣਨਾ ਸਥਾਨ, ਜਿਹਦਾ ਕੋਈ ਸਥਾਨ ਹੀ ਨਹੀਂ। ਇਹ ਲੋਕ ਪਹਿਲਾਂ ਕੈਨੇਡਾ ਦੇ ਵਿੱਚ ਰੌਲਾ ਪਾਉਂਦੇ ਸੀ ਕਿ ਇੱਥੇ ਖਾਲਿਸਤਾਨ ਖਾਲਿਸਤਾਨ, ਅੱਜ ਕੈਨੇਡਾ ਵਾਲਿਆਂ ਨੇ ਵੀ ਉਹਨਾਂ ਨੂੰ ਟਾਈਟ ਕਰ ਦਿੱਤਾ। ਤੁਸੀਂ ਦੇਖੋ, ਪੰਜਾਬ ਦਾ ਮਾਹੌਲ ਖਰਾਬ ਐਡਾ, ਸਾਡਾ ਪੰਜਾਬ, ਸਾਡਾ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਤਰੱਕੀ ਕਰ ਰਿਹਾ। ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਮਾਨ ਸਿੰਘ ਜੀ ਔਰ ਡੀਜੀਪੀ ਗੌਰਵ ਯਾਦਵ ਜੀ ਇੰਨਾ ਵਧੀਆ ਕੰਮ ਕਰ ਰਹੇ ਨੇ, ਦੋਨਾਂ ਨੇ ਇੱਕ ਆਪ- ਆਪੇ ਮਿਲ ਜੁਲ ਕੇ। ਉਹਦੇ ਬਾਵਜੂਦ ਅੱਜ ਤਰਾਸਦੀ ਹੋਈ ਹੈ, ਸਾਡੇ ਸੀਐਮ ਸਾਹਿਬ ਹਸਪੀਟਲ 'ਚ ਐਡਮਿਟ ਸੀ, ਉਹਦੇ ਬਾਵਜੂਦ ਉੱਥੇ ਇੱਕ ਇੱਕ ਚੀਜ਼ ਦਾ ਉਹ ਵੀ- ਉਹ, ਅ, ਇੰਤਜ਼ਾਮ ਕਰਵਾਉਂਦੇ ਰਹੇ ਨੇ ਔਰ ਅਫਸਰਾਂ ਨੂੰ ਆਪਣਾ ਆਰਡਰ ਦਿੰਦੇ ਰਹੇ ਨੇ, ਇਸ ਤਰ੍ਹਾਂ ਇਸ ਤਰ੍ਹਾਂ ਕਰੋ, ਕਿਉਂਕਿ ਉਹ ਪੰਜਾਬ ਦੇ ਵਸਨੀਕ ਨੇ, ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ। ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ। ਨਾ ਤਾਂ ਮੈਂ ਆਮ ਪਾਰਟੀ 'ਚ ਹਾਂ, ਨਾ ਮੈਂ ਕਾਂਗਰਸ ਪਾਰਟੀ 'ਚ ਹਾਂ, ਨਾ ਮੈਂ ਬੀਜੇਪੀ 'ਚ ਹਾਂ, ਨਾ ਮੈਂ ਅਕਾਲੀ ਦਲ 'ਚ ਹਾਂ, ਲੇਕਿਨ ਮੈਂ ਇੱਕ ਸ਼ਹਿਰ ਵਾਸੀ ਹੋ ਕੇ, ਮੈਂ ਇੱਕ ਇਨਸਾਨ ਹੋ ਕੇ, ਪੰਜਾਬ ਦਾ ਵਸਨੀਕ ਹੋ ਕੇ ਮੈਂ ਉਹਨਾਂ ਦੀ ਤ- ਤਾਰੀਫ ਕਰਾਂਗਾ। ਮੈਂ ਹਮੇਸ਼ਾ ਗੱਲ ਕਹਿੰਦਾ ਵਾਂ, ਜਿਹੜਾ ਬੰਦਾ ਪੰਜਾਬ ਦਾ, ਦੇਸ਼ ਦਾ ਅੱਛਾ ਸੋਚੇਗਾ, ਰਾਸ਼ਟਰੀ ਸ਼ਿਵ ਸੈਨਾ ਸੰਘ ਉਹਦਾ ਸਮਰਥਨ ਕਰੇਗੀ। ਕੋਈ ਵੀ ਹੋਵੇ ਪਏ ਪਾਰਟੀ ਤੋਂ, ਉਸ ਪਾਰਟੀ ਉੱਠ ਕੇ ਅਸੀਂ ਉੱਪਰ ਉਹਦੀ ਸਮਰਥਨ ਕਰਾਂਗੇ।
ਦੀਵਾਲੀ ਨੂੰ ਬਹੁਤ ਥੋੜੇ ਦਿਨ ਰਹਿ ਗਏ, ਕਾਲੀ ਦੀਵਾਲੀ ਨੂੰ ਫਿਰ ਕਿਵੇਂ ਦੇਖ?
ਮੈਡਮ, ਉਹਦੇ ਕਹਿਣਾ ਕਾਲੀ ਦਲ ਨਹੀਂ, ਉਹਦੇ ਹਰ ਵਾਰ ਕਹਿੰਦਾ ਕਾਲੀ ਦਲ ਬਣਾ ਲਓ, ਉਹਨੂੰ ਉਹਦੀ ਵੈਲਿਊ ਕੀ ਹੈ? ਕੁੱਤਾ ਨਹੀਂ ਉਹਨੂੰ ਪੁੱਛਦਾ, ਇੱਕ ਪੰਨੂ ਨੂੰ ਕੁੱਤਾ ਨਹੀਂ ਪੁੱਛਦਾ, ਉਹਦੀ ਵੈਲਿਊ ਕੀ ਹੈ ਦੱਸੋ ਨਾ। ਅੱਜ ਕਹਿੰਦਾ ਜੀ ਲਿਖ ਲਓ ਸ਼੍ਰੀ- ਅ, ਅ, ਖਾਲਿਸਤਾਨ, ਉਹਦੇ ਕਹਿਣਾ ਖਾਲਿਸਤਾਨ ਬਣ ਗਿਆ। ਜੇ ਇੰਨਾ ਹੁੰਦਾ ਤਾਂ ਪੰਜਾਬ ਦੇ ਜੋ- ਜੋ ਹਾਲਾਤ ਹੋਏ ਨੇ ਆ ਕੇ ਕਰਦਾ। ਦੇਖੋ, ਪੰਜਾਬ ਦੇ ਵਿੱਚ ਐਨ ਆਰ I ਬੜੇ ਆਏ ਨੇ ਬਾਹਰੋਂ, ਬੜੇ ਫੰਡਿੰਗ ਲੋਕਾਂ ਨੇ ਭੇਜਿਆ, ਬੜੇ ਲੋਕਾਂ ਨੇ ਇਸ- ਇਸ- ਸਾਡੇ ਜਿਹੜਾ ਅਲਪਸੰਖਿਅਕ ਸੈੱਲ ਹੈਗਾ, ਉਹਨਾਂ ਨੇ ਜਾ ਕੇ ਉਹਨਾਂ ਨੂੰ ਰਾਸ਼ਨ ਦਿੱਤੇ ਨੇ, ਬੜੇ ਲੋਕਾਂ ਨੇ ਕੁਛ ਕੀਤਾ ਹੋਇਆ। ਅਸੀਂ ਉਹਦੀ ਫੋਟੋਗ੍ਰਾਫੀ ਨਹੀਂ ਕਰਾਉਂਦੇ, ਅਸੀਂ ਲੋਕ ਦਾ ਹੌਸਲੇ ਨਹੀਂ ਪੈਂਦੇ। ਜੋ ਕਰਨਾ ਸਾਡੀ ਪਾਰਟੀ ਆਪਣੇ ਲੈਵਲ ਤੇ ਕਰ ਰਹੀ ਹੈ, ਬਾਕੀ ਲੋਕ ਵੀ ਕਰ ਰਹੇ ਨੇ, ਬੜੀ ਸੰਸਥਾਵਾਂ ਕਰ ਰਹੀਆਂ ਨੇ। ਪੰਜਾਬ ਦੀ ਜਦੋਂ ਦੀ ਤਰਾਸਦੀ ਆਈ ਹੈ, ਪੰਜਾਬ ਆਪਣੇ ਆਪ ਦਮ ਤੇ ਖੜਾ ਹੋਇਆ ਹੋਇਆ, ਪੰਜਾਬ ਦੇ ਵਿੱਚ ਜਜ਼ਬਾ ਹੈਗਾ। ਪੰਜਾਬ ਹਮੇਸ਼ਾ ਜਿੱਥੇ ਇੰਡੀਆ ਵਿੱਚ ਜਾਂ ਇੰਡੀਆ ਬਾਹਰ ਵੀ ਕਿਤੇ ਕੋਈ ਤਰਾਸਦੀ ਹੋਈ ਹੈ, ਪੰਜਾਬ ਜਾ ਕੇ ਖੜਾ ਹੋਇਆ ਹੈ।
ਲੇਕਿਨ ਸਰ, ਜਿਸ ਬਾਰੇ ਤੁਸੀਂ ਕਹਿ ਰਹੇ ਹੋ, ਜਿਹਨੂੰ ਕੋਈ ਪੁੱਛਦਾ ਨਹੀਂ, ਜਿਹਦੇ ਕਹੇ ਦੀ ਕੋਈ ਵੈਲਿਊ ਨਹੀਂ, ਨਹੀਂ ਨਹੀਂ, ਲੇਕਿਨ ਉਹ ਅਖਬਾਰਾਂ ਦੀਆਂ ਸੁਰਖੀਆਂ ਵੀ ਬਣ ਜਾਂਦੀਆਂ, ਲੋਕ ਪ੍ਰਤੀਕਿਰਿਆ ਕਿਉਂ ਦੇ ਰਹੇ, ਫਿਰ ਉਹਨੂੰ ਇੱਦਾਂ ਇਗਨੋਰ ਕਰਨਾ ਜਿਵੇਂ ਕਿ ਆਹ
ਮੈਡਮ, ਆਪਣਾ ਆਪਣਾ ਇਗਨੋਰ ਕਰ ਰਹੇ, ਮਾਰੇ ਤੁਸੀਂ ਉਹ ਗੱਲ ਕੀਤੀ, ਉਹਨੂੰ ਇਗਨੋਰ ਕੀਤਾ ਜਾ ਰਿਹਾ, ਉਹਨੂੰ ਕੋਈ ਉਹਦੀ ਵੈਲਿਊ ਦੇਖੋ ਉਹ ਦੇਖੋ
ਨਹੀਂ, ਅਖਬਾਰਾਂ ਦੀਆਂ ਸੁਰਖੀਆਂ ਕਿਤੇ ਨਾ ਕਿਤੇ ਯੂਥ ਤਾਂ ਸਰ ਗੱਲਾਂ 'ਚ ਇੱਕ ਦੋ ਤਾਂ ਆਏਗਾ।
ਮੈਂ ਕਹਿੰਦਾ ਜੀ ਇਹ ਮੈਂ ਕਹਿੰਦਾ ਜੀ, ਜੇ ਉਸ ਬੰਦੇ ਨੇ ਆਪਣੀ ਮਾਂ ਦਾ ਦੁੱਧ ਪੀਤਾ ਹੋਇਆ, ਭਾਰਤ ਦੀ ਧਰਤੀ ਤੇ ਪੈਰ ਰੱਖ ਕੇ ਤਾਂ ਦਿਖਾਵੇ।
ਹੂੰ।
ਮੈਂ ਕਹਿੰਦਾ ਕਰੇ ਸੀ, ਮੈਂ ਕਿ ਇਹ ਕਹਿਣ ਦੀ ਗੱਲਾਂ ਨੇ, ਸਿਰਫ ਲੋਕਾਂ ਨੂੰ ਉਕਸਾ ਰਿਹਾ ਵਾ। ਜਿਹੜੇ ਆਪਣੇ ਜਵਾਨ ਪੀੜ੍ਹੀ ਹੈ, ਯੁਵਾ ਪੀੜ੍ਹੀ ਹੈ, ਉਹਨੂੰ ਉਕਸਾ ਰਿਹਾ ਵਾ। ਚੰਗੇ ਕੰਮ ਕਰੇ, ਉੱਥੇ ਬਹਿ ਕੇ ਪ੍ਰਚਾਰ ਕਰੇ, ਅਸੀਂ ਕਹਾਂਗੇ, ਤਾਰੀਫ ਕਰਾਂਗੇ। ਜੇ ਕੋਈ ਚੰਗਾ ਕੰਮ ਕਰੇਗਾ ਤੇ ਜੇ ਮਾੜਾ ਕੰਮ ਕਰੇ, ਅਸੀਂ ਉਹਦਾ ਵਿਰੋਧ ਹੀ ਕਰਾਂਗੇ।
ਸਰ, ਚੰਗਾ ਮਾੜਾ ਆਪਾਂ ਬਾਅਦ 'ਚ ਦੇਖਾਂਗੇ, ਉਹ ਮਾਹੌਲ ਖਰਾਬ ਕਰ ਰਿਹਾ ਨਹੀਂ ਕਰ ਰਿਹਾ, ਉਹ ਤਾਂ ਦੇਖੋ ਪਰ ਸਰਕਾਰਾਂ ਤੇ ਪਰਮਾਤਮਾ ਜੋ ਵੀ ਹੈ ਲਿਖਿਆ ਹੋਇਆ ਉਹ ਹੋਣਾ।
ਸਰਕਾਰਾਂ ਹਾਂਜੀ ਹਾਂਜੀ
ਲੇਕਿਨ ਇੱਕ ਹੋਰ ਚੀਜ਼ ਹੈ ਸਰ ਕਿ ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਇੱਕ ਸ਼ਬਦ ਤੇ ਆ ਕੇ ਖਰਾਬ ਹੋ ਰਿਹਾ, ਪ੍ਰਵਾਸੀ। ਤੋ ਮੁੱਦਾ ਸਰ, ਮੁੱਦਾ ਹਰ ਪਾਸੇ ਫੈਲਿਆ ਹੋਇਆ, ਉਹ ਕਿਵੇਂ ਦੇਖ ਰਹੇ ਹੋ? ਤੇ ਰੇਲਵੇ ਸਟੇਸ਼ਨ ਵੀ ਭਰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਗੱਲ ਇੱਦਾਂ ਹੈ ਕਿ ਗਲਤੀ ਇੱਕ ਬੰਦਾ ਕਰਦਾ ਹੈ, ਗਲਤੀ ਇੱਕ ਬੰਦਾ ਕਰਦਾ, ਸਾਰੀ ਕਮਿਊਨਿਟੀ ਨੇ ਥੋੜ੍ਹੀ ਕੀਤੀ ਹੈ।
ਹੂੰ।
ਮੈਂ ਗੱਲ ਕਹਾਂਗਾ ਜੀ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਿਮ ਹੋਵੇ, ਈਸਾਈ ਹੋਵੇ, ਸਾਰਿਆਂ ਵਿੱਚ ਕੋਈ ਨਾ ਕੋਈ ਮਾੜੇ ਅਨਸਰ ਵੀ ਹੁੰਦੇ ਨੇ।
ਅਸੀਂ ਕਹਿੰਦੇ ਆ ਜੀ, ਇਹ ਇਹ ਸਲੋਗਨ ਦੇ ਰਹੇ ਨੇ ਕਿ ਜੀ ਭਈਏ ਭਜਾਓ ਤੇ ਪੰਜਾਬ ਬਚਾਓ। ਇਹ ਨਹੀਂ ਕਹਿੰਦੇ ਕਿ ਕ੍ਰਿਮੀਨਲ ਭਜਾਓ ਤੇ ਪੰਜਾਬ ਬਚਾਓ। ਜਿਹੜੇ ਯੂਪੀ ਦੇ ਵਿੱਚ ਅੱਜ ਉੱਥੇ ਸਾਡੇ ਜੋਗੀ ਜੀ ਨੇ ਸਰਕਾਰ ਬਣਾਈ ਹੈ, ਉਹਨਾਂ ਨੇ ਬੜਾ ਅੱਛਾ ਕੰਮ ਕੀਤਾ, ਜਿਹਦੇ ਕਰਕੇ ਜਿਹੜੇ ਉੱਥੇ ਦੇ ਕ੍ਰਿਮੀਨਲ ਸੀ ਉਹ ਭੱਜ ਕੇ ਪੰਜਾਬ 'ਚ ਆਏ ਨੇ। ਉਹ ਕ੍ਰਿਮੀਨਲ ਕਿਉਂ ਨਹੀਂ ਭਜਾਉਂਦੇ? ਦੇਖੋ, ਜੇ ਇਹ ਕਹਿੰਦੇ ਜੀ ਕਿ ਭਈਏ ਭਜਾਓ ਪੰਜਾਬ ਬਚਾਓ, ਤੇ ਅੱਜ ਅਸੀਂ ਜਿਹੜੇ ਬਾਹਰ ਦੇ ਮੁਲਕ ਜਾ ਕੰਮ ਕਰਦੇ, ਅਸੀਂ ਭਈਏ ਬਣ ਕੇ ਕੰਮ ਕਰਦੇ ਨਾ। ਸਾਡੇ ਜਿਹੜੇ ਪੰਜਾਬੀ ਨੇ ਜਾਂ Canada, America, U S A ਵਗੈਰਾ ਜਿੱਥੇ ਜਾਂਦੇ ਨੇ, ਇਜ਼ਰਾਈਲ ਵਗੈਰਾ ਜਾਂਦੇ, ਉੱਥੇ ਜਾ ਕੇ ਭਈਏ ਬਣ ਕੇ ਕੰਮ ਕਰ, ਲੇਬਰ ਕਰਦੇ ਆ ਤੇ ਘਰ ਪੈਸੇ ਭੇਜ ਰਹੇ ਆ। ਜਸਟ ਲਾਈਕ ਅਸੀਂ ਇੱਕ ਲੇਬਰ ਹੋ ਗਏ, ਭਈਏ ਹੋ ਗਏ ਨਾ, ਤੇ ਸਾਨੂੰ ਵੀ ਬਾਹਰ ਕੱਢਣਗੇ। ਕੱਢਣਾ ਇਹ ਗਲਤ ਹੈ। ਦੇਖੋ, ਅਸੀਂ ਪੰਜਾਬ ਦੇ ਵਿੱਚ ਅੱਜ ਜੇ ਲੇਬਰ ਚਲੀ ਜਾਵੇ ਤੇ ਪੰਜਾਬ ਨਾ ਕਿੱਥੇ ਖੜਾ ਵਾ, ਤੁਸੀਂ ਦੱਸੋ। ਅੱਜ ਜਦੋਂ ਇਹ ਝੋਨਾ ਹੈ, ਝੋਨਾ ਇਹਨਾਂ ਨੇ ਵੱਢਣਾ ਵਾ, ਦੇਖੋ ਜਾ ਕੇ ਕੁਛ ਸਟੇਟ ਖੜੇ ਹੁੰਦੇ ਆ, ਪਿੰਡਾਂ 'ਚ ਜਾਂਦੇ ਨੇ ਬਕਾਇਦਾ, ਇਹਨਾਂ ਦੇ ਬੰਦੇ ਜਾਂਦੇ ਨੇ ਬਕਾਇਦਾ, ਉੱਥੇ ਇਹਨਾਂ ਨੂੰ ਐਡਵਾਂਸ ਛੇ ਛੇ ਦੇ ਕੇ ਆਉਂਦੇ ਨੇ, ਚਲੋ ਆਓ ਸਾਡੇ ਖੇਤਾਂ 'ਚ ਕੰਮ ਕਰੋ। ਇਹਨਾਂ ਜੱਗ ਮਿੰਨਤਾਂ ਤਰਲੇ ਦੇ ਆਉਂਦੇ, ਜਗ੍ਹਾ ਖਾਣਾ ਪੀਣਾ ਦੇ ਕੇ ਆਉਂਦੇ ਨੇ। ਅੱਜ ਇਹਨਾਂ ਨੂੰ ਕੋ ਆਪਣੇ ਆਪਣੇ ਪੰਜਾਬੀਆਂ ਕੋਲ ਲਗਾਓ ਝੋਨਾ, ਕੋਈ ਲਗਾਉਂਦਾ ਵਾ? ਸਭ ਬਾਹਰ ਭੱਜਦੇ ਪਏ ਨੇ। ਇਹ ਕਹਿਣ ਦੀ ਗੱਲ ਆ ਜੀ, ਅਸੀਂ ਬਿਲਕੁਲ ਇਹਦੇ ਖਿਲਾਫ ਆ। ਰਾਸ਼ਟਰੀ shiv sena ਸੰਘ ਇੱਕ ਤਾਂ ਇਸ ਚੀਜ਼ ਦਾ ਐਲਾਨ ਕਰਦੀ ਹੈ, ਅਸੀਂ ਪ੍ਰਵਾਸੀ ਭਾਈਚਾਰੇ ਦੇ ਨਾਲ ਆ। ਦੇਖੋ, ਇਹ ਇੱਕ ਸ਼ੜਯੰਤਰ ਰਚਿਆ ਜਾ ਰਿਹਾ, ਇੱਕ ਚਾਲ ਚੱਲੀ ਜਾ ਰਹੀ ਹੈ ਪ੍ਰਵਾਸੀ ਦੇ ਵਿੱਚ, ਇੱਕ ਕਿਤੇ ਨਾ ਕਿਤੇ ਹਿੰਦੂ ਨੂੰ ਟਾਰਗੇਟ ਕੀਤਾ ਜਾ ਰਿਹਾ ਕਿ ਹਿੰਦੂ ਕਮਿਊਨਿਟੀ ਨੂੰ ਅਸੀਂ ਭਜਾਈਏ। ਕਿਉਂ ਜੀ? ਮੈਂ ਕਹਿੰਦਾ ਜੀ, ਅੱਜ ਇਹਦੇ ਵਿੱਚ ਜਿਹੜਾ ਬੰਦਾ ਗਲਤ ਕਰਦਾ, ਚਾਹੇ ਪੰਜਾਬੀ ਹੈ, ਚਾਹੇ ਹਿੰਦੂ ਹੈ, ਚਾਹੇ ਕੋਈ ਵੀ ਹੈ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਨਾ ਕਿ ਪੂਰੀ ਕਮਿਊਨਿਟੀ ਖਿਲਾਫ।
ਸਰ, ਪੰਜਾਬੀ ਸਿੱਖ ਫਿਰ ਤੁਸੀਂ ਦੋ ਸਿਸਟਮ 'ਚ ਕਿਉਂ ਵੰਡਣ ਤੇ ਆ ਗਏ?
ਅਸੀਂ ਨਹੀਂ, ਅਸੀਂ ਪ੍ਰਵਾਸੀ ਵਰਡ, ਤੁਸੀਂ ਕਿਹਾ ਨਾ ਕਿ ਪ੍ਰਵਾਸੀ ਵਰਡ ਲੈ ਕੇ ਚੱਲ ਰਹੇ ਆ, ਅੱਜ ਸਟੇਸ਼ਨ ਭਰੇ ਜਾ ਰਹੇ ਨੇ।
ਪ੍ਰਵਾਸੀ ਪ੍ਰਵਾਸੀ ਲਾਈਕ ਜੋ ਜੀ ਬਿਲਕੁਲ ਬਿਲਕੁਲ, ਤੇ ਪ੍ਰਵਾਸੀ ਦੇ ਵਿੱਚ ਸਰ ਮੁਸਲਿਮ, ਮੁਹੰਮਦਨ ਸਾਰੇ ਹੀ ਨੇ।
ਅਸੀਂ ਇਹਦਾ ਅੱਗੇ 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 ਵੀ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਹੀ ਮੁੱਦਾ ਉੱਠਿਆ ਸੀ ਕਿ ਪ੍ਰਵਾਸੀ ਲੈ ਕੇ, ਤਾਂ ਵੀ ਅਸੀਂ ਡਟ ਡਟ ਕੇ ਸਪੋਰਟ ਕੀਤੀ ਸੀ। ਅੱਜ ਵੀ ਰਾਸ਼ਟਰੀ shiv sena ਸੰਘ ਪ੍ਰਵਾਸੀ ਭਾਈਚਾਰੇ ਨਾਲ ਖੜੀ ਹੈ, ਪ੍ਰਵਾਸੀ ਭਾਈਚਾਰਾ ਦੇ ਨਾਲ ਚਟਾਨ ਤੇ ਖੜੀ।
ਬਿਲਕੁਲ
ਉਹ ਆਉਂਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ, ਉਹ ਕਿਸੇ ਕੀ ਲੈਂਦੇ? ਠੀਕ ਹੈ, ਜੇ ਉਹਨਾਂ ਕੋਈ ਗਲਤ ਬੰਦਾ ਹੈਗਾ, ਉਹ ਐਸੇ ਬੰਦੇ ਨੂੰ ਚੌਂਕੀ ਖੜਾ ਕਰਕੇ ਫਾਂਸੀ ਲਗਾ ਦੋ।
ਸਰ, ਕਿਹਾ ਕਿਹਾ ਇਹ ਵੀ ਜਾ ਰਿਹਾ ਚੌਕ ਅ, 'ਚ ਅ, ਫਾਂਸੀ ਨਹੀਂ, ਮਤਲਬ ਸਭ ਤੋਂ ਪਹਿਲਾਂ ਤਾਂ ਕਿਹਾ ਇਹ ਜਾ ਰਿਹਾ ਕਿ ਉਸਨੇ ਇੱਕ ਬੱਚੇ ਨਾਲ ਬਹੁਤ ਹੀ ਬਰੂਟਲੀ ਮਤਲਬ।
ਜਿਹੜਾ ਹੋਇਆ ਉਹ ਬਹੁਤ ਘਿਨਾਉਣਾ ਹੋਇਆ। ਉਹ ਸ਼ਬਦ ਮੈਂ ਕਿਹਾ ਮੂੰਹ 'ਚ ਕੱਢਣੇ ਵੀ ਮੈਨੂੰ ਰੂਹ ਕੰਬਦੀ ਹੈ। ਮੈਂ ਕਹਿੰਦਾ ਜੋ ਹੋਇਆ ਉਹਦੇ ਵਾਸਤੇ ਸਰਕਾਰਾਂ ਨੂੰ, ਜਿਵੇਂ ਤਾਲਿਬਾਨ 'ਚ ਕਾਨੂੰਨ ਬਣਿਆ ਹੋਇਆ ਕਿ ਚੌਂਕੀ ਲਟਕਾ ਕੇ ਫਾਂਸੀ ਦੇ ਦਿੰਦੇ ਨੇ, ਇੱਦਾਂ ਕਾਨੂੰਨ ਬਣਾਉਣਾ ਚਾਹੀਦਾ ਵਾ। ਜਿਹੜਾ ਵੀ ਬੰਦਾ ਕੋਈ ਕਿਸੇ ਵੀ ਕਮਿਊਨਿਟੀ ਦਾ ਹੋਵੇ, ਕਿਸੇ ਵੀ ਵਿੰਗ ਦਾ ਹੋਵੇ, ਕਿਸੇ ਵੀ ਦੇਸ਼ ਦਾ ਹੋਵੇ, ਜਿਹੜਾ ਕ੍ਰਾਈਮ ਕਰੇ, ਸਰਕਾਰ ਨੂੰ ਉਹਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਇਸ ਸਰਕਾਰ ਦੇ ਨਾਲ ਆ। ਸਰਕਾਰ ਨੂੰ ਅੱਗੋਂ ਵਾਸਤੇ ਵੀ ਰੱਬ ਨਾ ਕਰੇ ਕਿਤੇ ਕੋਈ ਮੰਦਭਾਗੀ ਘਟਨਾ ਹੁੰਦੀ ਹੈ, ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਅ, ਸਹਿਗਲ ਜੀ, ਕਿਵੇਂ ਦੇਖ ਰਹੇ ਹੋ? ਸੀਐਮ ਭਗਵੰਤ ਮਾਨ ਦਾ ਵੀ ਇੱਕ ਵੀਡੀਓ ਆਪਾਂ ਦੇਖਿਆ, ਉਹਨਾਂ ਮ- ਨੇ ਵੀ ਇਹ ਗੱਲ ਕਹੀ ਹੈ ਕਿ ਪ੍ਰਵਾਸੀਆਂ ਨੂੰ ਲੈ ਕੇ ਜੋ ਵੀ ਹੋ ਰਿਹਾ ਵਾ, ਆਲਮੋਸਟ ਪੰਜਾਬੀ ਅਦਰ ਸਟੇਟਸ ਦੇ ਵਿੱਚ ਜਾਂਦੇ ਨੇ, ਟਰਾਂਸਪੋਰਟੇਸ਼ਨ ਦਾ ਜਿਨ੍ਹਾਂ ਦਾ ਕੰਮ ਹੈ। ਲੇਕਿਨ ਸਰ, ਫਿਰ ਵੀ ਬਾਵਜੂਦ ਇਹਨਾਂ ਵੀਡੀਓ ਦੇ, ਇਹਨਾਂ ਗੱਲਾਂ ਦੇ, ਆਪਾਂ ਇਹ ਵੀ ਦੇਖ ਰਹੇ ਹਾਂ ਕਿ ਰੇੜੀਆਂ ਫੜੀਆਂ ਕਿਸ ਤਰ੍ਹਾਂ ਅ, ਤੋੜ ਫੋੜ ਹੋ ਰਹੀ ਹੈ, ਕਿਸ ਤਰ੍ਹਾਂ ਰੇਲਵੇ ਸਟੇਸ਼ਨ ਤੇ ਜਾਣ ਨੂੰ ਪ੍ਰਵਾਸੀ ਮਜਬੂਰ ਹੈ, ਤੇ ਦ੍ਰਿਸ਼ ਜੋ ਵੀ ਸਰ ਸਾਰਿਆਂ ਵੀਡੀਓ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੁਕਿਆ ਤਾਂ ਹੈ ਨਹੀਂ। ਕੀ ਕਹੋਗੇ?
एक्चुअली ना, ये सब लोग अपना कोविड का टाइम भूल गए।
कोविड के टाइम में पूरे प्रवासी एकदम पंजाब छोड़ दिए। मुझे मालूम है निटिंग इंडस्ट्री, पूरी textile industry, knitting industry Punjab Ludhiana is known as Manchester of India और ये मैनचेस्टर ऑफ इंडिया हॉल्ट पर आ गया था।
ਯਾ
डाइंगें बंद हो गई थी क्योंकि कारीगर नहीं थे, मास्टर नहीं थे, वो ज्ञान नहीं था। अब ये ज्ञान है वो प्रवासियों ने लिया है। हम वर्ड इनफैक्ट देखा जाए it's wrong प्रवासी बोलना, ठीक है, वो वहां से आए हैं, यहां पर सेटल हुए हैं, हमारे को कुछ दे ही रहे हैं। Am I right or wrong? और जब वो मशीनें बंद हो गई, टेक्सटाइल बंद हो गया, इनफैक्ट निटिंग इंडस्ट्री बंद हो गई, आप हैरान होंगे, आप इतिहास के पन्ने, वो कोविड काल के पन्ने पलट के देखें, बाई एयर लेबर को बुलाया गया, मास्टरों को बुलाया गया कि मशीनें चालू करो, काम चालू करो। हम लोग अप, कुछ लोग अपने पैरों पर खुद कुल्हाड़ी मार रहे हैं क्योंकि उनको फंडिंग बाहर से हो रही है। उनका मकसद यही है, खटाखट राजनीति करना, टुकड़े टुकड़े राजनीति करना, और कुछ नहीं।
ਇਹ ਇਹ ਨਾ ਕਿਤੇ ਨਾ ਕਿਤੇ ਰਾਜਨੀਤੀ ਹੋ ਰਹੀ ਹੈ। ਤੁਸੀਂ ਦੇਖੋ, ਜਿਸ ਤਰ੍ਹਾਂ ਸਹਿਗਲ ਜੀ ਨੇ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ ਹੈ ਕਿ ਜੇ ਅੱਜ ਜੇ ਲੇਬਰ ਜੇ ਸਾਡੀ ਪੰਜਾਬ ਤੋਂ ਬਾਹਰ ਚਲੀ ਜਾਂਦੀ ਹੈ, ਇੰਡਸਟਰੀ ਕਿੱਥੇ ਖੜੀ ਹੈ? ਇਸ ਟਾਈਮ ਪੰਜਾਬ ਦੀ ਜੋ ਟ੍ਰੈਜਡੀ ਹੋਈ ਹੈ ਹੜ੍ਹਾਂ ਨਾਲ, ਜੋ ਬਰਸਾਤ ਦੇ ਨਾਲ, ਪਾਣੀ ਦੇ ਨਾਲ ਜੋ ਟ੍ਰੈਜਡੀ ਹੋਈ ਹੈ, ਸਾਨੂੰ ਸਾਰਿਆਂ ਨੂੰ ਉੱਧਰ ਧਿਆਨ ਦੇਣਾ ਚਾਹੀਦਾ, ਨਾ ਕਿ ਉੱਧਰ ਧਿਆਨ ਹਟਾ ਕੇ ਇੱਕ ਪ੍ਰਵਾਸੀ ਮੁੱਦਾ ਲੈ ਕੇ ਜਾਣਾ ਚਾਹੀਦਾ। ਇਹ ਗਲਤ ਮੁੱਦਾ ਲੈ ਕੇ ਜਾ ਰਹੇ ਨੇ ਕੁਛ ਬੰਦੇ ਆਪਣੀ ਰਾਜਨੀਤੀ ਰੋਟੀਆਂ ਸੇਕਣ ਵਾਸਤੇ। ਕੁਛ ਬੰਦੇ ਮੈਂ ਕਹਾਂਗਾ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਸਰਦਾਰ ਭਗਵੰਤ ਮਾਨ ਸਿੰਘ ਜੀ ਨੂੰ ਮੈਂ ਬੇਨਤੀ ਕਰਾਂਗਾ, ਡੀਜੀਪੀ ਗੌਰਵ ਯਾਦਵ ਦੀ ਬੇਨਤੀ ਕਰਾਂਗਾ, ਲਾਅ ਐਂਡ ਆਰਡਰ ਉਹਨਾਂ ਨੇ ਦੇਖਣਾ ਮੈਂ, ਇਹ ਜਿਹੜੇ ਕੁਛ ਬੰਦੇ ਜਿਹੜੇ ਸ਼ਰਾਰਤੀ ਤੱਤਵ ਜਿਹੜਾ ਮਾਹੌਲ ਖਰਾਬ ਕਰ ਰਹੇ ਨੇ, ਉਹਨਾਂ ਦਾ ਨਕੇਲ ਪਾਈ ਜਾਵੇ। ਦੇਖੋ, ਅਸੀਂ ਪੰਜਾਬ ਦੇ ਵਸਨੀਕ ਹਾਂ, ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੁੰਦਾ। ਕੋਈ ਵੀ ਤਾਕਤ ਆਵੇਗੀ, ਅਸੀਂ ਉਹਨੂੰ ਡਟ ਕੇ ਉਹਦਾ ਵਿਰੋਧ ਕਰਾਂਗੇ, ਕਿਉਂਕਿ ਅਸੀਂ ਹਮੇਸ਼ਾ ਪੰਜਾਬ 'ਚ ਭਾਈਚਾਰਾ ਰਹਿਣਾ ਚਾਹੁੰਦਾ ਹੈ। ਅਸੀਂ ਚਾਹੁੰਦੇ ਭਾਈਚਾਰਾ ਰਵੇ। ਰਾਸ਼ਟਰੀ ਸ਼ਿਵ ਸੰਘ ਦਾ ਇੱਕੋ ਕੰਮ ਹੁੰਦਾ ਹੈ ਕਿ ਆਪਣੇ ਪੰਜਾਬ ਨੂੰ ਬਚਾਉਣਾ, ਆਪਣੇ ਦੇਸ਼ ਨੂੰ ਬਚਾਉਣਾ, ਦੇਸ਼ ਦੀ ਰੱਖਿਆ। ਜਿਹੜੀ ਵਿਰੋਧੀ ਤਾਕਤਾਂ ਨੇ, ਚਾਹੇ ਆਤੰਕਵਾਦੀ ਤਾਕਤਾਂ ਨੇ, ਅਸੀਂ ਉਹਦਾ ਵਿਰੋਧ ਕਰ ਡਟ ਕੇ ਕਰਦੇ ਆਏ ਹਾਂ, ਕਰਦੇ ਰਵਾਂਗੇ। ਦੇਖੋ, ਜਿਨ੍ਹਾਂ ਲੋਕਾਂ ਨੇ ਇਹ ਡਰਾਮਾ ਸ਼ੁਰੂ ਕਰ ਦਿੱਤੀ ਹੈ, ਉਹਨਾਂ ਨੇ ਪੁੱਛ ਕੇ ਦੇਖੋ, ਤੁਸੀਂ ਕਦੀ ਖੇਤਾਂ 'ਚ ਗਏ ਹੋ? ਤੁਸੀਂ ਹਲ ਵਾਹਿਆ ਵਾ? ਤੁਸੀਂ ਝੋਨਾ ਬੀਜਿਆ ਵਾ? ਤੁਸੀਂ ਜਾ ਕੇ ਫੈਕਟਰੀ ਲੇਬਰ ਕੀਤੀ ਹੈ? ਬੇਕਾਰ ਗੱਲਾਂ ਕਰਦੇ ਲੋਕ, ਸਿਰਫ ਪੰਜਾਬ ਦਾ ਮਾਹੌਲ ਖਰਾਬ ਖਰਾਬ ਕਰਨ ਵਾਸਤੇ ਔਰ ਫੰਡਿੰਗ ਲੈਣ ਵਾਸਤੇ, ਹੋਰ ਕੋਈ ਮੁੱਦਾ ਨਹੀਂ ਕਰਨ ਕੋਲ।
ਅੱਛਾ, ਕੀ ਅਸਰ ਦੇਖਦੇ ਹੋ ਫਿਰ ਆਉਣ ਵਾਲੇ ਟਾਈਮ 'ਚ? ਜਿਸ ਤਰ੍ਹਾਂ ਦੇਖੋ ਕ- ਕਿਤੇ ਨਾ ਕਿਤੇ ਤਾਂ ਸਟੇਸ਼ਨ ਤੱਕ ਜੋ ਅ, ਭੀੜ ਆ ਚੁੱਕੀ ਹੈ, ਜੋ ਅ, ਸ- ਆਪਣੇ ਮ- ਬੋਰੀਆ ਬਿਸਤਰਾ ਚੱਕ ਕੇ ਜਿਸ ਤਰ੍ਹਾਂ ਜਾ ਰਹੇ ਨੇ ਪ੍ਰਵਾਸੀ।
ਦੇਖੋ, ਉਹਦੇ 'ਚ ਮੈਡਮ ਦੇਖੋ, ਦਿਨ ਤਿਉਹਾਰ ਦਿਨ ਆ ਰਹੇ ਨੇ।
ਹੂੰ
ਇੱਕ ਪਿੱਛੇ ਮਹੀਨਾ ਡ- ਡੇਢ ਦੋ ਮਹੀਨੇ ਲੋ- ਸਾਰੇ ਲੋਕ ਪੰਜਾਬ 'ਚ ਕੀ ਕੀ ਹਿਮਾਚਲ, ਜੇ ਐਂਡ ਕੇ ਡਿਸਟਰਬ ਹੋਏ ਹੈ, ਜਿਹੜੀ ਨਾਰਥ ਪੂਰੀ ਡਿਸਟਰਬ ਹੋਈ ਹੈ ਬਾਰਿਸ਼ ਕਰਕੇ, ਠੀਕ ਹੈ ਨਾ? ਹੁਣ ਲੋਕਾਂ ਨੇ ਥੋੜ੍ਹਾ ਸੈੱਟ ਹੋਣਾ ਹੈ, ਆਪਣਾ ਕਾਰੋਬਾਰ ਸੈੱਟ ਕਰਨਾ, ਆਪਣੀ ਦੁਕਾਨ ਤੇ ਸੈੱਟ ਕਰਨੀ, ਜਿਹਨਾਂ ਇੰਡਸਟਰੀ ਪਾਣੀ ਚਲਾ ਗਿਆ ਉਹ ਸੈੱਟ ਕਰਨਾ ਮੈਂ ਉਹ ਤੋਂ ਹੁਣ ਇਹ ਲੇਬਰ ਭਜਾ ਦੇਂਗੇ ਤੇ ਜ- ਦਿਨ ਤਿਉਹਾਰ ਕਿੱਥੇ ਗਿਆ? ਖਤਮ। ਦੇਖੋ, ਪੰਜਾਬ ਦੇ ਵਿੱਚ ਉਲਟਾ ਫਿਰ ਨ- ਨੁਕਸਾਨ ਹੋਗਾ। ਉਹਦਾ ਕੀ ਹੈ? ਫੰਡਿੰਗ ਜਦ ਜੀਐਸਟੀ ਨਹੀਂ ਜਾਊਗਾ, ਬਿਲਿੰਗ ਨਹੀਂ ਹੋਗੀ, ਲੋਕਾਂ ਨੂੰ ਰੋਜ਼ਗਾਰ ਨਹੀਂ ਮਿਲੇਗਾ, ਲੋਕੀ ਭੁੱਖਮਰੀ ਹੋਊਗੀ, ਫਿਰ ਉਹਦਾ ਜ਼ਿੰਮੇਦਾਰ ਕੌਣ ਹੈਗਾ? ਅੱਜ ਇਹ ਕਹਿੰਦੇ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ, ਮੈਂ ਕਹਿੰਦਾ ਫਿਰ ਲੈ ਕੇ ਕਿਉਂ ਆਉਂਦੇ ਹੋ?
ਤੇ ਤੁਹਾਨੂੰ ਪ੍ਰਵਾਸੀ ਤਾਂ ਇੰਨੇ ਚੁੱਭਦੇ ਨੇ, ਲੈ ਕੇ ਕਿਉਂ ਆਉਂਦੇ ਹੋ? ਠੀਕ ਹੈ, ਜਿਸ ਨੇ ਗਲਤੀ ਕੀਤੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਉਹਦਾ ਵਿਰੋਧ ਡਟ ਕੇ, ਅਸੀਂ ਕਹਿੰਦੇ ਉਹਨੂੰ ਸਜ਼ਾ ਐਸੀ ਸਰਕਾਰ ਕਾਨੂੰਨ ਬਣਾਵੇ। ਮੈਂ ਅੱਗੇ ਵੀ ਬੇਨਤੀ ਕੀਤੀ, ਅੱਜ ਵੀ ਇਹ ਗੱਲ ਕਹੂੰਗਾ, ਕੋਈ ਐਸਾ ਕਠੋਰ ਕਾਨੂੰਨ ਬਣਾਵੇ ਜਿਸ ਤਰ੍ਹਾਂ ਤਾਲਿਬਾਨ ਦੇ ਚ ਚੌਂਕ ਲਟਕਾ ਦਿੰਦੇ ਨੇ, ਇੱਦਾਂ ਐਟ the spot ਹੋਣੀ ਚਾਹੀਦੀ ਸਜ਼ਾ। ਲੇਕਿਨ ਇਹ ਨਹੀਂ ਹੈ ਕਿ ਭਈਏ ਭਜਾਓ ਤੇ ਪੰਜਾਬ ਬਚਾਓ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ
ਸਰ, ਇੱਕ ਇੱਕ ਵਰਡ ਹੈ ਭਈਏ, ਭਈਏ, ਜੋ ਕਿ ਯੂਪੀ ਬਿਹਾਰ ਲਈ ਖਾਸ ਕਰ ਯੂਜ਼ ਹੁੰਦਾ ਵਾ, ਲੇਕਿਨ ਅਪਾਰਟ ਫਰੋਮ ਦਿਸ ਜੇ ਆਪਾਂ ਗੱਲ ਕਰੀਏ ਤੇ ਆਈਏਐਸ, ਆਈਪੀਐਸ, ਕਲੈਕਟਰ, ਵਿਧਾਇਕ ਜਿੰਨੇ ਵੀ ਆਪਾਂ ਦੇਖਣ ਤੇ ਆਈਏ ਤੇ ਇਹ
ਜੀ। ਭਈਏ ਭਈਏ ਮੈਂ ਭਰਾ ਕਹਿੰਦਾ, ਭਈਏ ਦੇ ਭਰਾ ਹੈ ਉਹ,
ਹਮ
ਭਈਆ ਭਈਆ ਬੋਲ।
ਭਰਾ ਭਈਏ ਭਈਏ ਨੂੰ ਭਰਾ ਕਹਿੰਦੇ ਆ।
But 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 sir, this is this is not like ਕਿ ਭਈਆ, brother, ਭਾਈ, ਵੀਰ।
ਇਹ
Uh, this is this is ਭਈਏ, that that is equivalent to uh, ਗਾਲੀ ਆਪਾਂ ਕਹਿ ਸਕਦੇ।
No,
ਮੈਡਮ ਦੇਖੋ,
ਅੱਜ ਕੱਲ ਅੱਜ ਕੱਲ
no, no.
ਇਹ ਇੱਕ ਇਨਸਾਨ ਹੈ, ਦੇਖੋ ਇਨਸਾਨ ਨਹੀਂ ਇੱਕ, ਮੈਡਮ ਇੱਕ ਇਨਸਾਨ ਦੇਖੋ, ਪਹਿਲਾ ਨੰਬਰ ਜਿਸਨੇ ਜਨਮ ਲਿਆ ਉਹ ਇਨਸਾਨ ਦਾ ਚੋਲਾ ਹੈ।
ਉਹਨਾਂ ਨੂੰ ਫੀਲ ਹੋ ਰਿਹਾ ਜੇ ਤੁਸੀਂ ਕਿਸੇ ਭਈਆ ਤੇ ਭਈਏ ਰਾਣੀ ਕਹਿ ਦੋ
ਬਾਅਦ ਜੋ ਹੋਇਆ ਭਈਆ ਕੀ ਹੁੰਦਾ, ਭਈਆ ਕੀ ਇਹ ਗਲਤ ਹੈ, ਗਲਤ ਹੈ, ਮੈਂ ਬਿਲਕੁਲ ਦਾ ਵਿਰੋਧ ਕਰਦਾ।
ਜਾਂ
ਦੇਖੋ ਇਨਸਾਨ ਹੈ ਉਹ, ਚੱਲ ਮਿਹਨਤ ਕਰ ਰਿਹਾ ਵਾ, ਕੋਈ ਡਾਕੇ ਤੇ ਨਹੀਂ ਮਾਰ ਰਿਹਾ।
ਹਮ
ਹਾਂ, ਜਿਹੜੇ ਬੰਦੇ ਕ੍ਰਿਮੀਨਲ ਨੇ, ਜਿਹੜੇ ਬੰਦੇ ਇੱਥੇ ਕ੍ਰਿਮੀਨਲ ਪੰਜਾਬ 'ਚ ਆਏ ਨੇ, ਉਹਨਾਂ ਨੂੰ ਭਜਾਉਣਾ ਚਾਹੀਦਾ ਵਾ। ਅਸੀਂ ਉਹਨਾਂ ਦਾ ਅਸੀਂ ਉਹਨਾਂ ਦੇ ਹੱਕ 'ਚ ਆ, ਅਸੀਂ ਅਸੀਂ ਕਹਿੰਦੇ ਸਰਕਾਰ ਦੇ ਹੱਕ 'ਚ ਆ ਕਿ ਜਿਹੜੇ ਕ੍ਰਿਮੀਨਲ ਹੈਗੇ ਨੇ ਉਹਨਾਂ ਨੂੰ ਭਜਾਓ, ਪੰਜਾਬ ਬਚਾਓ
ਬਟ ਸਰ, ਇਹ ਵੀ ਐਕਟ ਐਕਟ ਦੀ ਇਹ ਵੀ ਗੱਲ ਹੋ ਰਹੀ ਹੈ, ਜਿਨ੍ਹਾਂ ਨੂੰ ਤੁਸੀਂ ਬਹੁਤ ਮਿਹਨਤਕਸ਼ ਕਹਿ ਰਹੇ ਹੋ, ਜੋ ਕਿ ਜਿਨ੍ਹਾਂ ਦੇ ਬਲਬੂਤੇ ਤੋਂ ਤੁਹਾਡੀ ਇੰਡਸਟਰੀ ਜੋ ਆਪਾਂ ਗੱਲ ਕਰ ਰਹੇ ਹਾਂ, ਲੇਕਿਨ ਫਿਰ ਵੀ ਉਹਨਾਂ ਲਈ ਤੁਸੀਂ ਇੱਕ ਉਹ ਮਤਾ ਪਾਸ ਕਰ ਰਹੇ ਹੋ ਜਾਂ ਇਸ ਤਰ੍ਹਾਂ ਦੇ ਕਾਨੂੰਨ ਦੀ ਗੱਲ ਕਰ ਰਹੇ ਹੋ ਕਿ ਉਹ ਇੱਥੇ ਜ਼ਮੀਨ ਨਹੀਂ ਲੈ ਸਕਦੇ, ਰਹਿ ਨਹੀਂ ਸਕਦੇ, ਤੇ ਫਿਰ ਉਹ ਰੈਂਟ ਤੇ ਰਹਿੰਦੇ ਨੇ ਤੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਵੀ ਕਈਆਂ ਦੀ ਨਹੀਂ ਹੁੰਦੀ, ਰੈਂਟ ਖਾਣ ਨੂੰ ਮੋਟਾ ਮੋਟਾ ਫਿਰ।
ਜੀ। ਬਿਲਕੁਲ ਦੇਖੋ ਇਹਦਾ ਕੰਮ ਸਰਕਾਰਾਂ ਦਾ। ਦੇਖੋ ਜੇ ਜਿਸ ਤਰ੍ਹਾਂ ਹੁਣ ਜੇ ਐਂਡ ਕੇ ਵਿੱਚ ਜਾਂ ਹਿਮਾਚਲ ਵਿੱਚ, ਜੇ ਐਂਡ ਕੇ ਸ਼ਾਇਦ ਤਰ੍ਹਾਂ ਧਾਰਾ ਤਿੰਨ ਸੱਤਰ ਹਟਾ ਦਿੱਤੀ ਸ਼ਾਇਦ, ਜਾਂ ਹਰਿਆਣਾ ਹਿਮਾਚਲ ਵਿੱਚ ਇੱਕ ਕਾਨੂੰਨ ਬਣਿਆ ਵਾ, ਇਹ ਕਾਨੂੰਨ ਜਾਂ ਕੰਮ ਸਰਕਾਰਾਂ ਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ
ਲੇਕਿਨ ਅਸੀਂ ਜਿਹੜੇ ਜਿਹੜੇ ਇਹਨਾਂ ਨੇ ਮੁੱਦੇ ਚੱਕੇ ਨੇ ਕਿ ਭਈਏ ਪੰਜਾਬ ਵੜ ਕਹਿੰਦੇ ਭਈਏ ਪੰਜਾਬ ਪੰਜਾਬ 'ਚ, ਉਹ ਗਲਤ ਮੁੱਦਾ, ਅਸੀਂ ਉਹਦੇ ਖਿਲਾਫ ਹੈ ਮੈਡਮ।
ਬਿਲਕੁਲ। ਅੱਛਾ ਸਰ, ਸ਼ਿਵ ਸੈਨਿਕ ਦੇ ਕਾਤਲ ਨੂੰ ਲੈ ਕੇ ਇੱਕ ਹੋਰ ਖਬਰ ਆਂਦੀ ਹੈ ਤੇ ਫਿਰ ਉਹ ਕਿਸ ਤਰ੍ਹਾਂ ਦੇਖਦੇ ਹੋ ਕਿ ਪ- ਪੰਜਾਬ ਪੁਲਿਸ ਦੇ ਅੰਦਰ ਹਮਲਾ ਤੇ ਬਾਅਦ 'ਚ ਅ, ਮੌਤ ਦੇ ਘਾਟ ਉਤਾਰ ਦੇਣਾ ਜਾਂ ਜੇਲ੍ਹ ਦੇ ਅੰਦਰ?
ਦੇਖੋ ਉਹ ਬਿਲਕੁਲ ਗਲਤ ਹੋਇਆ। ਜਿਹੜਾ ਸੰਨੀ ਸੰਦੀਪ ਸਿੰਘ ਸੰਨੀ, ਜਿਹਨੇ ਸਾਡੇ ਮਰਹੂਮ ਨੇਤਾ ਸਦੀਕ ਮਸੂਰੀ ਜੀ ਅੰਮ੍ਰਿਤਸਰ ਦੀ ਜਿਹੜਾ ਕਤਲ ਕੀਤਾ ਉਹਨੇ, ਠੀਕ ਹੈ ਨਾ, ਇੱਕ ਤਾਂ ਉਹਨੇ ਬਹੁਤ ਘਿਨਾਉਣਾ ਕੰਮ ਕੀਤਾ। ਐਸੇ ਜਿਹੜੇ ਮੁਲਜ਼ਮ ਨੂੰ ਫਾਂਸੀ ਦੇਣੀ ਚਾਹੀਦੀ ਹੈ, ਨਾ ਕਿ ਉਹਨੂੰ ਜੇਲ੍ਹ 'ਚ ਰੱਖਣਾ ਚਾਹੀਦਾ ਵਾ। ਇੱਕ ਤਾਂ ਸਜ਼ਾ ਉਹ ਉਹ ਕੱਟ ਹੀ ਰਿਹਾ ਸੀ ਮਰਡਰ ਕੇਸ ਦੀ, ਉਹਦੇ ਨਾਲ ਤਿੰਨ ਜਿਹੜੇ ਅਫਸਰ ਸੀ ਉਹ ਚੱਲ ਫੇਕ ਐਨਕਾਊਂਟਰ ਵਿੱਚ ਉਹ ਵੀ ਸਜ਼ਾ ਕੱਟ ਰਹੇ ਸੀ। ਜਦ ਕੋ ਜੱਜ ਕੋਰਟ ਨੇ ਸਜ਼ਾ ਦੇ ਦਿੱਤੀ ਹੈ ਤਾਂ ਉਹ ਸਜ਼ਾ ਕੱਟ ਰਹੇ ਨੇ। ਉਹਦੇ ਉੱਪਰ ਨੇ ਕਾਤਲ ਨਾਲ ਹਮਲਾ ਕਰਕੇ, ਜੋ ਸਾਨੂੰ ਮੀਡੀਆ ਰਾਹੀਂ, ਜੋ ਸਾਨੂੰ ਨਿਊਜ਼ ਰਾਹੀਂ ਪਤਾ ਚੱਲਿਆ, ਕਾਤਲ ਨੇ ਹਮਲਾ ਕਰਤਾ ਜਿਹਦੇ 'ਚ ਇੱਕ ਬੰਦੇ ਦੀ ਮੌਤ ਵੀ ਹੋ ਗਈ ਹੈ। ਅੱਜ ਹੀ ਨਿਊਜ਼ ਆਈ, ਇੱਕ ਬੰਦੇ ਦੀ ਮੌਤ ਹੋ ਗਈ ਹੈ।
ਬਿਲਕੁਲ।
ਪਹਿਲਾਂ ਹੀ ਉਹ ਬੰਦਾ ਸਜ਼ਾ ਕੱਟ ਰਿਹਾ, ਤੂੰ ਸੰਨੀ ਅਜੇ ਤੋਂ ਉੱਪਰ ਇੱਕ ਹੋਰ ਦੇ ਪਰਚਾ ਹੋਇਆ ਸੰਨੀ, ਠੀਕ ਹੈ। ਕੱਲ੍ਹ ਨੂੰ ਫਿਰ ਇਹਨਾਂ ਨੇ ਇੱਕ ਹੋਰ ਮੁੱਦਾ ਭੇਜਿਆ ਜਾਣਾ ਕਿ ਬੰਦੀ ਸਿੰਘ ਰਿਹਾ ਕਰੋ। ਦੇਖੋ ਇਹ ਕੰਮ ਕਰਦੇ ਕਿ ਉਹ ਕੱਲ੍ਹ ਨੂੰ ਫਿਰ ਮੁੱਦਾ ਕਰੇਗਾ ਜੀ ਸਾਡਾ ਇੱਕ ਸਿੰਘ ਕਰਤਾ, ਤੁਸੀਂ ਤੁਸੀਂ ਦੇਖੋ ਤੁਹਾਡੇ ਸਿਰ ਪੰਗਾ ਕਰ ਲਿਆ, ਉਹਨਾਂ ਦੇ ਅਟੈਕ ਕੀਤਾ, ਬਕਾਇਦਾ ਉਹਨਾਂ ਦੇ ਹਰ ਚੀਜ਼ ਪਈ ਹੈ, ਉਹਨਾਂ ਕੋਲ ਰਿਪੋਰਟ ਹੈਗੀ, ਬਕਾਇਦਾ ਸੀਸੀਟੀਵੀ ਫੁਟੇਜ ਪਈ ਹੈ, ਸਭ ਕੁਝ ਪਿਆ ਹੋਇਆ।
ਹੂੰ
ਇਹ ਹੁਣ ਜਿਹੜੇ ਮਰਜ਼ੀ ਮੁੱਦੇ ਲੈ ਕੇ ਚੱਲੇ, ਜਿਹੜਾ ਕੰਮ ਹੋਇਆ ਗਲਤ ਹੋਇਆ। ਪੰਜਾਬ ਦਾ ਮਾਹੌਲ ਕਿਸੇ ਨੂੰ ਖਰਾਬ ਨਹੀਂ ਕਰਨ ਦਿੱਤਾ ਜਾਊਗਾ। ਇਹ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਜੇ ਪੰਜਾਬ ਪੁਲਿਸ ਨੂੰ ਬਦਨਾਮ ਕਰਨ ਵਾਸਤੇ ਆਮ ਪਾਰਟੀ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹੜੇ ਡਰਾਮੇਬਾਜ਼ੀ ਹੋ ਰਹੀ ਹੈ। ਮੈਂ ਤੇ ਸਰਕਾਰ ਨੂੰ ਬੇਨਤੀ ਕਰਾਂਗਾ, ਜਿਸ ਤਰ੍ਹਾਂ ਪਹਿਲੇ ਬੰਦਿਆਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ, ਇਹਨੂੰ ਉੱਥੇ ਹੀ ਭੇਜਿਆ ਜਾਵੇ ਅਸਾਮ 'ਚ, ਉਹਨਾਂ ਦਾ ਸਾਥੀ ਹੈ ਉਹਨਾਂ ਕੋਲ ਜਾਵੇ, ਉਹਨਾਂ ਨਾਲ ਜਾ ਕੇ ਰਵੇ।
ਸਾਜ਼ਿਸ਼ ਦੇ ਸ਼ਿਕਾਰ ਹੋ ਰਹੇ ਲੋਕਾਂ ਲਈ shiv sena ਕੀ ਕਰਨ ਬਾਰੇ ਸੋਚ ਰਹੀ ਹੈ, ਜਾਂ ਪ੍ਰਵਾਸੀਆਂ ਦਾ ਮੁੱਦਾ ਹੋਵੇ ਭਾਵੇਂ ਪੰਜਾਬ ਦਾ ਮੁੱਦਾ ਹੋਵੇ?
ਦੇਖੋ, ਅਸੀਂ ਹਮੇਸ਼ਾ ਪ੍ਰਵਾਸੀ, ਜਦੋਂ ਤੁਸੀਂ ਵਰਡ ਕਹਿ ਰਹੇ, ਅਸੀਂ ਪ੍ਰਵਾਸੀ ਕਹਿੰਦੇ ਸਾਡੇ ਭਾਈਚਾਰਾ, ਅਸੀਂ ਹਮੇਸ਼ਾ ਨਾਲ ਹਾਂ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਸਿੱਖ ਹੈ, ਈਸਾਈ, ਜਿਹੜਾ ਬੰਦਾ ਮਿਹਨਤ ਕਰਦਾ, ਜਿਹੜਾ ਬੰਦਾ ਇਮਾਨਦਾਰ ਕੰਮ ਕਰਦਾ, ਰਾਸ਼ਟਰੀ shiv sena ਉਹਦਾ ਸਮਰਥਨ ਕਰਦੀ ਹੈ। ਸਾਡੇ 'ਚ ਕੋਈ ਭੇਦਭਾਵ ਨਹੀਂ ਹੈਗਾ। ਜਿਹੜਾ ਬੰਦਾ ਪੰਜਾਬ ਦਾ, ਮੇਰੇ ਦੇਸ਼ ਦਾ ਮਾਹੌਲ ਖਰਾਬ ਕਰੇਗਾ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਅਸੀਂ ਵੀ ਸੀਐਮ ਭਗਵੰਤ ਮਾਨ ਦੇ ਨਾਲ ਹੈਗੇ ਹਾਂ, ਅਸੀਂ ਡੀਜੀਪੀ ਗੌਰਵ ਦੇ ਨਾਲ ਹੈਗੇ ਹਾਂ, ਅੱਛੇ ਕੰਮ ਵਾਸਤੇ, ਬੁਰੇ ਕੰਮ ਵਾਸਤੇ ਕਿਸੇ ਸਾਥ ਨਹੀਂ ਦੇਵਾਂਗੇ।
ਬਿਲਕੁਲ।
ਜੈ ਸ਼੍ਰੀ ਰਾਮ।